ਪੁਲਿਸ ਸਟੇਸ਼ਨ ਬਹਿਰਾਮਪੁਰ ਦੇ ਨਜ਼ਦੀਕ ਮਾਤਰ 150 ਮੀਟਰ ਦੂਰੀ ਤੇ ਦੋ ਹਾਰਡਵੇਅਰ ਸਟੋਰਾਂ ਦੀਆਂ ਕੰਧਾਂ ਪਾੜ ਕੇ ਚੋਰਾਂ ਵੱਲੋਂ ਲੱਖਾਂ ਦਾ ਸਮਾਨ ਚੋਰੀ ਕਰ ਲਿਆ ਗਿਆ। ਜਾਣਕਾਰੀ ਦਿੰਦੇ ਹੋਏ ਬਲਬੀਰ ਹਾਰਡਵੇਅਰ ਸਟੋਰ ਅਤੇ ਸੌਂਗੀ ਹਾਰਡਵੇਅਰ ਸਟੋਰ ਦੀਨਾਨਗਰ ਰੋਡ ਅੱਡਾ ਬਹਿਰਾਮਪੁਰ ਨੇ ਦੱਸਿਆ ਕਿ ਅਸੀਂ ਰੋਜ਼ਾਨਾ ਦੀ ਤਰ੍ਹਾਂ ਆਪਣੀਆਂ ਦੁਕਾਨਾਂ ਬੰਦ ਕਰਕੇ ਘਰ ਚਲੇ ਗਏ ਹਾਂ। ਜਦੋਂ ਸਵੇਰੇ ਆ ਕੇ ਦੇਖਿਆ ਤਾਂ ਪਿਛਲੀ ਸਾਈਡ ਤੋਂ ਚੋਰਾਂ ਨੇ ਦੀਵਾਰ ਪਾੜ ਕੇ ਦੋਨਾਂ ਦੁਕਾਨਾਂ ਦਾ ਤਕਰੀਬਨ 1.5 ਲੱਖ ਰੁਪਏ ਦੇ ਕਰੀਬ ਸਮਾਨ ਚੋਰੀ ਕਰ ਲਿਆ ਗਿਆ। ਇਸ ਸਬੰਧੀ ਥਾਣਾ ਬਹਿਰਾਮਪੁਰ ਨੂੰ ਸੂਚਿਤ ਕਰ ਦਿੱਤਾ ਗਿਆ। ਹੈਰਾਨੀ ਦੀ ਗੱਲ ਇਹ ਹੈ ਕਿ ਜਿੱਥੇ ਚੋਰੀ ਹੋਈ ਹੈ, ਥਾਣੇ ਤੋਂ 150 ਮੀਟਰ ਦੀ ਦੂਰੀ ਤੇ ਹੈ। ਜੇ ਥਾਣੇ ਦੇ ਲਾਗੇ ਨਹੀਂ ਲੋਕੀ ਸੁਰੱਖਿਅਤ ਹੈਗੇ ਤੇ ਫਿਰ ਤਾਂ ਬਾਕੀ ਤੇ ਰੱਬ ਹੀ ਰਾਖਾ।
ਹਾਂਜੀ ਸਰ, ਕੀ ਵਾਰਦਾਤ ਹੋਈ ਹੈ ਜੀ?
ਮੈਂ ਮੁਖਤਿਆਰ ਸਿੰਘ ਬੋਲ ਰਿਹਾ ਜੀ, ਸੋਗੀ ਹਾਰਡਵੇਅਰ ਸਟੋਰ ਦਾ ਮਾਲਕ। ਮੈਂ ਹੀ ਰਾਤ ਤਕਰੀਬਨ 8:30 ਵਜੇ ਦੁਕਾਨਾਂ ਬੰਦ ਕਰਕੇ ਗਏ ਆ ਤੇ ਸਵੇਰੇ ਜਦੋਂ ਅਸੀਂ ਆਏ ਆ, ਆ ਕੇ ਦੁਕਾਨ ਖੋਲ੍ਹੀ ਆ 9 ਵਜੇ ਤੇ ਥੱਲੇ ਇੱਦਾਂ ਮਤਲਬ ਪਿੱਛੋਂ ਉਹਨਾਂ ਨੇ ਦੁਕਾਨ ਪਾੜੀ ਆ ਤੇ ਤਕਰੀਬਨ ਉੱਤੋਂ ਦੁਕਾਨ ਥੱਲਿਓਂ ਦੀ ਲੰਘ ਕੇ ਉੱਪਰਲੇ ਪੋਰਸ਼ਨ 'ਚ ਆ ਕੇ ਉਹਨਾਂ ਨੇ ਤੇ ਕੋਈ ਲੱਖ ਕੁ ਰੁਪਏ ਦਾ ਮਾਲ ਜਿਹੜਾ ਉਹ ਲੈ ਗਏ ਕੱਢ ਕੇ, ਜਿਹੜਾ ਪਿੱਤਲ ਪੁੱਤਲ ਦਾ ਸੀ ਜਾਂ ਸਟੀਲ ਦਾ ਸੀ, ਉਹ ਲੈ ਗਏ ਕੱਢ ਕੇ।
ਪੁਲਿਸ ਰਿਪੋਰਟ ਕੀਤੀ ਕੋਈ ਜੀ?
ਪੁਲਿਸ ਰਿਪੋਰਟ ਸਵੇਰੇ ਅਸੀਂ ਗਏ ਸੀ ਥਾਣੇ ਤੇ ਉਹ ਥਾਣੇ ਵਾਲੇ ਮੌਕਾ ਦੇਖ ਕੇ ਆ ਗਏ। ਦੇਖ ਕੇ ਚਲੇ ਉਹ ਲਿਖ ਕੇ ਲੈ ਗਏ ਜੀ, ਰਿਪੋਰਟ ਲਿਖ ਕੇ ਚਲ ਗਏ ਸੀ ਤੇ ਕਹਿੰਦੇ ਵੀ ਦੇਖਦੇ ਹਾਂ ਅਸੀਂ, ਪਤਾ ਨਹੀਂ ਹੁਣ ਕੀ ਕਰਦੇ ਆ।
ਕੀ ਆਸ਼ਵਾਸਨ ਦਿੱਤਾ ਉਹਨਾਂ ਨੇ? ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਦੇਖੋ ਕਹਿੰਦੇ ਜਿਹੜਾ ਚੋਰਾਂ ਨੂੰ ਨੱਥ ਪਾਓ, ਜਿੰਨੇ ਵੀ ਇਹ ਹੈਗੇ ਨੇ, ਮੈਂ ਨਸ਼ੇ ਨੁਸ਼ੇ ਵਾਲੇ ਬੰਦੇ ਲੱਗਦੇ ਆ ਸਾਨੂੰ ਤੇ ਜੋ ਵੀ ਹੈਗਾ ਇਹਨਾਂ ਦਾ।
ਜਿਵੇਂ ਕਿ ਇਹ ਤੁਹਾਡਾ 200 ਮੀਟਰ ਦੀ ਦੂਰੀ ਤੇ ਆ ਥਾਣੇ ਤੋਂ, ਇਹਦੇ ਵਿੱਚ ਤੁਸੀਂ ਪੁਲਿਸ ਦੀ ਅਣਗਹਿਲੀ ਸਮਝਦੇ ਹੋ?
ਇਹ ਥਾਣੇ ਤੋਂ ਦੇਖੋ, ਉਹਨਾਂ ਨੂੰ ਵੀ ਚਾਹੀਦਾ ਜੀ ਰਾਤ ਨੂੰ ਥੋੜ੍ਹੀ ਪੈਟਰੋਲਿੰਗ ਪਟਰੂਲਿੰਗ ਕਰਨ ਤੇ ਆਪੇ ਪਤਾ ਲੱਗਦਾ। ਹੁਣ ਜ਼ਿੰਮੇਵਾਰੀ ਤਾਂ ਉਹਨਾਂ ਦੀ ਬਣਦੀ ਆ ਚੋਰਾਂ ਨੂੰ ਨੱਥ ਪਾਣੀ। ਬਾਕੀ ਇਹ ਆ ਵੀ ਇਹਨਾਂ ਨੂੰ ਕੰਟਰੋਲ ਤੇ ਹੋਣਾ ਚਾਹੀਦਾ ਨਾ ਤੇ ਫੇਰ ਹੀ ਗੱਲ ਬਣਨੀ ਹੈ। ਜਿੱਦਾਂ ਸਾਡਾ ਨੁਕਸਾਨ ਹੋਇਆ, ਅਸੀਂ ਤੇ ਕਹਿੰਦੇ ਕੱਲ੍ਹ ਨੂੰ ਹੋਰ ਕਿਸੇ ਦਾ ਨੁਕਸਾਨ ਨਾ ਹੋਏ।